ਸਾਰੇ ਦੇ ਰੂਬਰੂ ਹੋਣਗੇ ਸਾਡੇ ਬਹੁਤ ਸਤਾਰਜੋ ਅਗਨੀ ਉਹ ਬਨਾਸ਼ ਰਾਏ ਖੰਨਾ ਜੀ ਜੋ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਸ਼ਰਪੂਤੋਂ ਔਰ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਨੇ ਔਰ ਅਲੱਗ-ਅਲੱਗ ਜ਼ਿੰਮੇਵਾਰੀਆਂ ਤੇ ਬੜਾ ਨੰਬਰ ਸਮਾਂ ਪਾਰਟੀ ਦਾ ਇਹਨਾਂ ਨੇ ਕੰਮ ਦੇਖਿਆ ਉਹਨਾਂ ਦੇ ਨਾਲ ਸਾਡੇ ਸੂਬੇ ਦੇ ਜਨ ਸੱਤਰ ਆਦਰਯੋਗ ਦਿਹਾੜ ਸਿੰਘ ਸੋਢੀ ਜੀ ਮੌਜੂਦ ਨੇ ਉਹਨਾਂ ਦੇ ਨਾਲ ਸਾਡੇ ਪ੍ਰਦੇਸ਼ ਦੇ ਪ੍ਰਵक्ता ਰਿਕਪਾਲ ਬੱਲਿਆਲ ਜੀ ਬੈਠੇ ਨੇ ਜੀ ਮੇਰੇ ਨਾਲ ਜਨਰਲ ਸੈਕਟਰੀ ਮਨਿੰਦਰ ਸਿੰਘ ਮੱਡੀ ਜੀ ਔਰ ਸਾਡੇ ਕਮਲਜੀਤ ਸੋਈ ਜੀ ਪ੍ਰਵक्ता ਪੰਜਾਬ ਪ੍ਰਦੇਸ਼ ਉਹ ਵੀ ਬੈਠੇ ਨੇ ਔਰ ਮੇਰੇ ਜ਼ਿਲ੍ਹੇ ਦੇ ਪ੍ਰੈਸ ਸਟਾਫ ਡਾਕਟਰ ਸਤੀ ਜੀ ਵੀ ਬੈਠੇ ਨੇ ਸੋ ਮੈਂ ਬੇਨਤੀ ਕਰਦਾ ਆਤਨੀ ਅਬਨਾਸ਼ਰੇਖਰਨਾ ਜੀ ਨੂੰ ਤੁਹਾਡੇ ਨਾਲ ਗੱਲਬਾਤ ਕਰਨ ਲਈ ਸਰ ਮਾਈਕੋ ਵੀ ਨਹੀਂ ਕਰ ਰਹੇ ਮਖਦਮਾ ਕਰ ਲਈ ਮਾਈਕ ਕਰ ਦਿਓ ਸਰ ਮਾਈਕ ਨਾਲ ਹੀ ਕਰੋ ਜੀ ਆਵਾਜ਼ ਸਭ ਤੋਂ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ ਜਿਨ੍ਹਾਂ ਨੇ ਸਾਡੇ ਇਸ ਆਫਿਸ ਆ ਕੇ ਜੋ ਮੈਂ ਗੱਲ ਅੱਜ ਕਨਵੇ ਕਰਨੀ ਹੈ ਉਹ ਤੁਹਾਡੇ ਲਈ ਵੀ ਹੈ ਮੇਰੇ ਲਈ ਵੀ ਹੈ ਲੁਧਿਆਣੇ ਦੇ ਬੈਸਟ ਹਲਕੇ ਲਈ ਵੀ ਹੈ ਉਹ ਵਿਸ਼ਾ ਇਹ ਹੈ ਕਿ ਜਿਹੜਾ 24 ਘੰਟੇ ਬਿਜਲੀ ਦੇਣ ਦਾ ਵਾਦਾ ਸਰਕਾਰ ਨੇ ਕੀਤਾ ਸੀ ਅੱਜ ਅਸੀਂ ਕਿਉਂਕਿ ਲੁਧਿਆਣਾ ਚ 2 ਮਹੀਨੇ ਤੋਂ ਮੈਂ ਵੀ ਇੱਥੇ ਰਹਿ ਰਹੇ ਆ ਕੋਈ ਐਸਾ ਦਿਨ ਨਹੀਂ ਜਿੱਦਣ 10 ਤੋਂ 12 ਘੰਟੇ ਕੱਟ ਨਾ ਲੱਗੇ 24 ਘੰਟੇ ਬਿਨਾਂ ਰੁਕਾਵਟ ਤੋਂ ਬਿਜਲੀ ਦੀ ਸਪਲਾਈ ਦਾ ਵਾਦਾ ਕਰਨ ਵਾਲੀ ਸਰਕਾਰ ਅੱਜ ਬਿਜਲੀ ਆਵੇ ਨਾ ਆਵੇ ਤੁਹਾਡੇ ਬਿੱਲ ਜਰੂਰ ਆਣਗੇ ਉਹ ਵਾਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਦੂਸਰਾ ਵਾਦਾ ਜਿਹੜਾ ਹੈ ਉਹ ਹੈ ਇੰਡਸਟਰੀ ਨਾਲ ਵੀ ਜਦੋਂ ਇਹ ਸਰਕਾਰ ਆਈ ਸੀ ਤਾਂ ਇਹਨਾਂ ਨੇ ਵਾਦਾ ਕੀਤਾ ਸੀ ਕਿ ਅਸੀਂ 5 ਰੁਪਏ ਪਰ ਯੂਨਿਟ ਬਿਜਲੀ ਜਿਹੜੀ ਹੈ ਉਹ ਇੰਡਸਟਰੀ ਨੂੰ ਦਵਾਂਗੇ ਅੱਜ 9 ਰੁਪਏ ਤੋਂ ਲੈ ਕੇ 10 ਰੁਪਏ ਤੱਕ ਜਿਹੜਾ ਪਰ ਯੂਨਿਟ ਬਿਜਲੀ ਇੰਡਸਟਰੀ ਨੂੰ मिल रही, मिल रही।, त्राही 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 रही है बिजली मिलनी रही यूनिट ਦੇ ਪੈਸੇ ਜ਼ਿਆਦਾ ਨੇ ਜਦੋਂ ਉਹ ਡੀਜ਼ਲ ਤੇ ਆਪਣੀ ਇੰਡਸਟਰੀ ਚਲਾਉਂਦੇ ਆ ਤਰਾਹੀ ਤਰਾਹੀ ਮਾਨ ਹੁੰਦਾ ਤਰਾਹੀ ਤਰਾਹੀ ਕਰਦੇ ਨੇ ਕਿ ਕਿੰਨਾ ਪੈਸਾ ਉਹਨਾਂ ਨੂੰ ਉਸ ਦੇ ਜਗ੍ਹਾ ਤੇ ਖਰਚਣਾ ਪੈ ਰਿਹਾ ਜਿਹੜੇ ਜਗ੍ਹਾ ਜਿਹੜੀ ਮੈਂ ਗੱਲ ਕਰ ਰਿਹਾ ਗੁਰਦੇਵ ਨਗਰ ਸਾਭਾ ਨਗਰ ॠषि ਨਗਰ ਮਾਤਾ ਪੰਜਾਬ ਮਾਤਾ ਨਗਰ ਬੀ ਐਸ ਨਗਰ ਰਾਜਗੁਰੂ ਨਗਰ ਸੁਨੀਤ ਇਹ ਇਲਾਕੇ ਬੈਸਟ ਹਲਕੇ ਦੇ ਆਂਦੇ ਨੇ ਅੱਜ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਸ ਢੰਗ ਨਾਲ ਉਹਨੇ ਆਪਣੇ ਆਪ ਨੂੰ ਪ੍ਰੇਜ਼ੈਂਟ ਕੀਤਾ ਕਿ ਮੈਂ ਤਾਂ ਇਸ ਹਲਕੇ ਦਾ ਸੀਐਮਾ ਹੀ ਆ ਮੇਰੇ ਕਹਿਨ ਤੇ ਸਾਰੇ ਕੰਮ ਹੋ ਰਹੇ ਨੇ ਇੱਕ ਵਾਰ ਵੀ ਉਹ ਲੋਕਾਂ ਦੀ ਇਸ ਸਮੱਸਿਆ ਨੂੰ ਹੱਲ ਕਰਨ ਦੇ ਲਈ ਅੱਗੇ ਦਾ ਕੀ ਆਣਾ ਇੱਕ ਬਿਆਨ ਤੱਕ ਨਹੀਂ ਦਿੱਤਾ ਅੱਜ ਗਰਮੀ ਪੀਸ਼ਮ ਗਰਮੀ ਪੈ ਰਹੀ ਹੈ ਕਈ ਵਾਰ 44 ਤੋਂ 46 ਡਿਗਰੀ ਟੈਂਪਰੇਚਰ ਵੀ ਟੈਂਪਰੇਚਰ ਵੀ ਹੋ ਜਾਂਦਾ ਅਜਾਦਤ ਲੋਕਾਂ ਨੂੰ ਹੋ ਗਈ ਹੈ ਕਿ ਇਸ ਤੋਂ ਬਿਨਾ ਸ਼ਾਇਦ ਐਕਸ਼ਨ ਸੀ ਨਾ ਬਦੇ ਏਸੀ ਦਾ ਕੀ ਪੱਖੇ ਵੀ ਨਹੀਂ ਚੱਲਦੇ ਤਾਂ ਅੱਜ ਅਸੀਂ ਉਸ ਦਾ ਦੀ ਨਿੰਦਾ ਕਰਦੇ ਹਾਂ ਔਰ ਡਿਮਾਂਡ ਕਰਦੇ ਹਾਂ ਕਿ ਲੋਕਾਂ ਦੀ ਭਲਾਈ ਵਾਸਤੇ ਸਰਕਾਰ 24 ਘੰਟੇ ਜਿਹੜੀ ਹੈ ਬਿਜਲੀ ਉਹ ਲੋਕਾਂ ਨੂੰ ਉਪਲਬਧ ਕਰਾਵੇ ਅਜੇ ਨੀਸ਼ੂ ਤੇ ਹੀ ਸਾਡੀ ਪ੍ਰੈਸ ਕਾਨਫਰੰਸ ਪ੍ਰੈਸ਼ਰ ਕੋਈ ਸੋਅ ਨਾਮ ਲੈਵਲ ਤੇ ਇਸ ਚੋਣਾਂ ਵਿੱਚ ਕਿਹੜੇ ਕਿਹੜੇ ਮੁੱਦੇ ਉੱਭਰ ਰਹੇ ਨੇ ਤੇ ਕਿਹੜੇ ਮੁੱਦੇ ਉੱਭਰਨੇ ਚਾਹੀਦੇ ਲੋਕਾਂ ਦੇ ਹੋਰ ਮਸਲੇ ਕੀ ਨੇ ਵੈਸੇ ਪੰਜਾਬ ਦੇ ਲੈਵਲ ਤੇ ਤਾਂ ਜਦੋਂ ਪੰਜਾਬ ਦੀ ਚੋਣ ਆਊਗੀ ਉਦੋਂ ਕਰਾਂਗੇ ਲੇਕਿਨ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਤਾਂ ਜਵਾਬ ਜਰੂਰ ਦੇਣਾ ਚਾਹਾਂਗਾ ਕਿਉਂਕਿ ਪੰਜਾਬ ਦੇ ਸਾਰੇ ਲੀਡਰ ਇੱਥੇ ਆ ਰਹੇ ਨੇ ਜੀ ਹਰ ਪਾਰਟੀ ਦੇ ਵੱਡੇ ਲੀਡਰ ਸੁਣ ਲਓ ਮੇਰੀ ਗੱਲ ਜੋ ਆਪ ਕੋ ਕਸਨ ਆ ਗਿਆ ਨਾ ਰਿਪੀਟ ਕਰਕੇ ਵੀ ਉਹੀ ਗੱਲ ਕਰਨੀ ਸੀ ਮੈਂ ਰੀਸੈਂਟ ਗੱਲ ਕਰਨ ਲੱਗਾ ਤੁਹਾਨੂੰ ਦੋ ਟੈਗ ਲਾਈਨਸ ਇਸ ਸਰਕਾਰ ਨੇ ਦਿੱਤੀਆਂ ਪਹਿਲੀ ਟੈਗ ਲਾਈਨ ਸੀਗੀ ਜੁਧ ਨਸ਼ਿਆਂ ਵਿਰੁੱਧ ਦੂਜੀ ਟੈਗ ਲਾਈਨ ਸੀ ਸਿੱਖਿਆ ਕ੍ਰਾਂਤੀ ਹੁਣ ਮੈਂ ਦੋਨੋਂ ਤੇ ਜੇ ਗੱਲ ਕਰਾਂ ਤਾਂ ਜੁਧ ਨਸ਼ਿਆਂ ਵਿਰੁੱਧ ਬਿਲਕੁਲ ਛੋਟੇ ਛੋਟੇ ਜਿਹੜੇ 10 ਗ੍ਰਾਮ 20 ਗ੍ਰਾਮ 50 ਗ੍ਰਾਮ ਵਾਲੇ ਲੋਕ ਐ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਲੇਕਿਨ ਕੋਈ ਬਿਗ ਫਿਸ਼ ਵੱਡੀ ਮਛਲੀ ਆਸਟਾਕ ਨਾ ਤੁਹਾਡੇ ਸਾਹਮਣੇ ਆਈਏ ਨਾ ਸਾਡੇ ਸਾਹਮਣੇ ਆਈ। ਦੂਸਰੀ ਗੱਲ ਜਿਹੜੇ ਲੋਕ ਫੜੇ ਵੀ ਗਏ ਆ ਫਿਗਰ ਆਂਦੀ ਐ ਕਿ 1300 ਫੜ ਲਿਆ 1700 ਫੜ ਲਿਆ ਐਨੇ ਕਿਲੋ ਹੀਰੋਨ ਫੜ ਲਿਆ ਨੇ ਕੋਲ ਫੀਮ ਫੜ ਲਈ। ਕੀਆ ਸਰਕਾਰ ਨੇ ਕੋਈ ਫਾਸਟ ਟਰੈਕ ਕੋਰਟ ਬਣਾ ਕੇ ਉਹਨਾਂ ਦੀ ਸਜ਼ਾ ਦੇਣ ਦਾ ਕੋਪਰਿਸਮ ਬਣਾਇਆ। 31 ਮਈ ਲਾਸਟ ਡੇਟ ਸੀ। ਅੱਜ ਕਿੰਨੀ ਹੋ ਗਈ? 14 14 ਤਰੀਕ 15 ਦਿਨ ਅੱਗੇ ਲੰਘ ਗਏ ਨੇ। ਲੇਕਿਨ ਉਹ ਮਹਿੰਮ ਜਿਹੜੀ ਹੈ ਉਹ ਉੱਥੇ ਦੀ ਉੱਥੇ ਖੜੀ ਐ ਨਸ਼ਾ ਵਧ ਰਿਆ ਰੋਜ਼ ਤੁਸ ਤੁਹਾਡੇ ਕੋਲ ਵੀਡੀਓ ਆਉਂਦੇ ਨੇ ਸਾਡੇ ਕੋਲ ਵੀਡੀਓ ਆਉਂਦੇ ਨੇ ਲੋਕ ਓਪਨਲੀ ਜਿਹੜੇ ਨੇ ਉਹ ਟੀਕੇ ਲਾ ਲਾ ਕੇ ਬਿਓਸ਼ੀ ਨਾ ਫੜੇ ਦੂਜਾ ਸਿੱਖਿਆ ਦੀ ਗੱਲ ਕਰਾਂ ਸਿੱਖਿਆ ਦਾ ਮਿਆਰ ਉੱਚਾ ਕਰਨ ਦੇ ਲਈ ਇੱਕ ਵੀ ਐਸਾ ਕਦਮ ਸਰਕਾਰ ਨੇ ਨਹੀਂ ਉਠਾਇਆ ਜਿਹਦੇ ਨਾਲ ਗਵਰਨਮੈਂਟ ਸਕੂਲਾਂ ਦੇ ਵਿੱਚ ਐਡਮਿਸ਼ਨ ਬਸ ਗਵਰਨਮੈਂਟ ਸਕੂਲ ਦੇ ਵਿੱਚ ਇੱਕ ਆਮ ਗਰੀਬ ਆਦਮੀ ਦਾ ਬੱਚਾ ਜਿਹੜਾ ਹੈ ਉਹ ਪੜ੍ਹਨ ਜਾਂਦਣਾ ਅਫੋਰਡ ਨਹੀਂ ਕਰ ਸਕਦਾ ਕਿ ਮੈਂ ਪ੍ਰਾਈਵੇਟ ਪਬਲਿਕ ਸਕੂਲਾਂ ਦੇ ਵਿੱਚ ਪੜ੍ਹ ਸਕਦਾ ਲੇਕਿਨ ਉੱਥੇ ਟੀਚਰ ਹੈ ਨਹੀਂ ਕਿੰਨੇ ਕਾਲਜ ਸਕੂਲ ਨੇ ਜਿਨ੍ਹਾਂ ਦੇ ਪ੍ਰਿੰਸੀਪਲ ਹੈ ਨਹੀਂ ਕਿੰਨੇ ਕਾਲਜ ਨੇ ਜਿਨ੍ਹਾਂ ਚ ਟੀਚਰ ਹੈ ਨਹੀਂ ਕਿੰਨੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਬੰਨ ਟੀਚਰ ਜਿਹੜਾ ਹੈ ਉਹੀ ਕੰਮ ਕਰ ਰਿਹਾ 70 ਬੱਚੇ ਨੇ ਜਦੋਂ ਉਹ ਵੀ ਚਿੱਠੀ ਪੱਤਰਾ ਚ ਲਾਇਆ ਹੋਇਆ ਹੈ ਕਈ ਵਾਰ ਫੋਨ ਫੋਨਾਂ ਦੇ ਪਿੰਡਾਂ ਤੋਂ Khanna ਸਾਹਿਬ ਇੱਕੋ ਟੀਚਰ ਸੀ ਉਹ ਵੀ ਹੁਣ ਡਿਊਟੀ ਚ ਲੱਗ ਗਿਆ ਬੱਚੇ ਸਾਰੇ ਸੜਕਾਂ ਤੇ ਘੁੰਮਦੇ ਨੇ ਸੋ ਸਿੱਖਿਆ ਕ੍ਰਾਂਤੀ ਔਰ ਜੁਧ ਰਸ਼ੀ ਅਮਰੁੱਧ ਇਹ ਬਹੁਤ ਵੱਡੇ ਦੋ ਇਸ਼ਿਊ ਨੇ ਜਿਹੜੇ ਆਉਣ ਵਾਲੇ ਸਮੇਂ ਤੇ ਸਰਕਾਰ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਬਣਨ ਵਾਲੀ ਆਮ ਆਦਮੀ ਪਾਰਟੀ ਕਲੇਮ ਕਰਦੀ ਹੈ ਕਿ ਜਿਹੜੇ ਗਵਰਨਮੈਂਟ ਸਕੂਲ ਸੀ ਉਹ ਕਿੱਥੇ ਜਾਂਦੇ ਜਿਹੜੇ ਗਵਰਨਮੈਂਟ ਸਕੂਲ ਸੇ ਉਹਨਾਂ ਦੀ ਪਰਫਾਰਮੈਂਸ ਵਧੀਆ ਹੋਈ ਹੈ ਆਮ ਆਦਮੀ ਪਾਰਟੀ ਦਾ ਇੱਕ ਕਲੇਮ ਹੈਗਾ ਤੁਸੀਂ ਆਪੋਜ਼ਿਟ ਕਲੇਮ ਕਰ ਰਹੇ ਹੋ ਦੇਖੋ ਕਲੇਮ ਕਰਨਾ ਔਰ ਪ੍ਰੈਕਟੀਕਲ ਹੋਣਾ ਬੜਾ ਅੰਤਰ ਹੈ ਹੁਣ ਮੈਂ ਛੋਟੀ ਗੱਲ ਦੱਸਣਾ ਮੈਂ ਐਮਐਲਏ ਰਿਆਂ ਮੈਂ ਐਮਪੀ ਰਿਆਂ ਜਦ ਤੱਕ ਕਿਸੇ ਪਿੰਡ ਦੇ ਵਿੱਚ ਕਿਸੇ ਪ੍ਰੋਜੈਕਟ ਵਾਸਤੇ ਪੂਰੀ ਗ੍ਰਾਂਟ ਨਹੀਂ ਦਿੱਤੀ ਜਾਂਦੀ ਸੀ ਤਾਂ ਲੋਕ ਬੜਨੇ ਹੁੰਦੇ ਸਨ ਇੱਕ ਹੀ ਕਰ ਰਹੇ ਨੇ ਇਹ ਇੱਕ ਬਾਥਰੂਮ ਦੀ ਰਿਪੇਅਰ ਬਾਥਰੂਮ ਹੈਗਾ ਸਕੂਲ ਚ ਉਹਦੀ ਰਿਪੇਅਰ ਹੈ ਕੌਣ ਉੱਤ ਘਟਨ ਕਰਨ ਜਾ ਰਿਹਾ ਇੱਕ ਮੰਤਰੀ ਜਿੰਨੇ ਦਾ ਬਾਥਰੂਮ ਨਹੀਂ ਉਤੋਂ ਜ਼ਿਆਦੇ ਪੈਸੇ ਸਕੂਲ ਦੇ ਖਰਚ ਕਰਵਾ ਰਹੇ ਨੇ ਕਿੰਨੇ ਇਦਾਂ ਦੇ ਫੰਕਸ਼ਨ ਆਏ ਨੇ ਤੋਂ ਸਿੰਪਲ ਕਹਿ ਦੇਣਾ ਔਰ ਦਿਖਾਣਾ ਉੱਚ ਫਰਕ ਇੱਕ ਮਿੰਟ ਇੱਕ ਮਿੰਟ ਯਾਰ ਉਹਨਾਂ ਨੂੰ ਵੀ ਬੋਲਣ ਦਿਓ ਨਾ ਹਾਂ ਜੀ ਸਰ ਤੁਸੀਂ ਜੀਦਾ ਇਸ਼ੂ ਚੁੱਕਿਆ ਨਾ ਲੁਧਿਆਣਾ ਸ਼ਹਿਰ ਦੇ ਵਿੱਚ ਕਿਡਾ ਇਨਫਰਾਸਟ੍ਰਕਚਰ ਬਹੁਤ ਡਾਊਨ ਹੈ ਕਿੰਨਾ ਕੋਲ ਟਰਾਂਸਫਾਰਮਰ ਦੀ ਕਮੀ ਹੈ ਫਰੀ 3000 ਮੁਲਾਜ਼ਮ ਜਿਹੜੇ ਲਾਈਨ 'ਤੇ ਹਨ ਜਿਹੜੇ ਰਿਪੇਅਰ ਕਰਦੇ ਜਾਂ ਪ੍ਰੋਬਲਮਾਂ ਨੂੰ ਠੀਕ ਕਰਦੇ ਉਹ ਨਹੀਂ ਹੈਗੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਸਰਕਾਰ ਜਿਹੜਾ ਭਰਤੀ ਦੀ ਗੱਲ ਕਰਦੀ ਸੀ ਉਹ ਵੀ ਕੰਮ ਇਹਨਾਂ ਨੇ ਪੂਰਾ ਨਹੀਂ ਕੀਤਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਦੇਖੋ ਮੈਂ ਧੰਨਵਾਦ ਕਰਦਾ ਤੁਹਾਡਾ ਜਿਹੜੀ ਮੈਂ ਗੱਲ ਕਹੀ ਹੈ ਇਹਦਾ ਮਤਲਬ ਤੁਹਾਡੇ ਤੇ ਉਸ ਗੱਲ ਦਾ ਅਸਰ ਹੋਇਆ। ਤੁਸੀਂ ਆਪਣੇ ਆਪ ਡੈਡੇ ਗੜ ਤੇ ਵੀ ਕਿਉਂ ਨਹੀਂ ਹੋ ਰਿਆ? ਭਰਤੀਆਂ ਬਿਲਕੁਲ ਬੰਦ ਐ। ਸਿਰਫ ਡਰਾਮੇबाजी ਕਰਨ ਲਈ ਕੁਝ ਸ਼ੋਅ ਕਰ ਦਿੰਦੇ ਵਿੱਚ 55 ਨੂੰ ਨੌਕਰੀ ਦਿੱਤੀ 50 ਨੂੰ ਨੌਕਰੀ ਦਿੱਤੀ। ਅੱਜ ਆ ਫਲਾਈਓਵਰ ਤੁਹਾਡੇ ਉੱਪਰ ਨੰਦਲੇ ਬਣਾਇਆ ਸੀ, ਧਰਮ ਦੇਲੇ ਨਹੀਂ ਬਣਾਇਆ ਸੀ। ਇਹ ਅੱਜ ਧਰਨਾ ਦੇਣ ਦੀ ਉਹ ਬਣ ਗਈ ਐ। ਤੁਹਾਡੀ ਗੱਲ ਠੀਕ ਐ, ਜੇ ਨਵੇਂ ਟਰਾਂਸਫਾਰਮ ਲੱਗਣਗੇ ਨਵੀਆਂ ਲਾਈਨਾਂ ਪੈਣਗੀਆਂ ਨਵੇਂ ਕੰਮ ਹੋਣਗੇ ਤਾਂ ਹੀ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਪੂਰੀ ਹੋएगी ਇਹ ਸਰਕਾਰ ਦਾ ਕੋਈ ਵਿਜਨੀ ਹੈ ਨਹੀਂ ਦੇਖੋ ਪਲੈਨਿੰਗ ਹੁੰਦੀ ਹੈ ਇੱਕ ਕਿ ਅੱਜ ਪਾਪੂਲੇਸ਼ਨ ਵੱਧ ਰਹੀ ਹੈ ਕਨੈਕਸ਼ਨ ਦੇਣੇ ਨੇ ਲੋਕਾਂ ਦੀ ਡਿਮਾਂਡ ਵੱਧਣੀ ਹੈ ਉਹਦੇ ਲਈ ਸਰਕਾਰ ਪ੍ਰੋਡਕਸ਼ਨ ਦੀ ਔਰ ਦੇ ਬਿਲੀ ਦੇਣ ਦੀ ਪਹਿਲਾਂ ਪਲੈਨਿੰਗ ਕਰਦੀ ਹੈ ਇਹ ਤਾਂ ਸਿਰਫ ਗੱਪਾਂ ਮਾਰਨੇ ਮੈਨੂੰ ਤਾਂ ਸਮਝਦਾ ਕਿ ਕਦੀ ਸਬਜੈਕਟ ਨਹੀਂ ਸੀ ਕਿ ਕਪਦੀਵ ਕੋ ਪੀਐਸਡੀ ਹੁੰਦੀ ਹੈ ਪਰ ਆਮ ਆਦਮੀ ਪਾਰਟੀ ਨੇ ਇਹ ਸਾਬਗਰਦਾਰ ਦਾ ਵੀ ਗੱਪਾਂ ਦੀ ਇੱਕ ਪੀਐਸਡੀ ਹੁੰਦੀ ਹੈ ਇਹ ਸਾਰੇ ਪੀਐਸਡੀ ਨੇ ਗਪੌੜੀ ਨਹੀਂ ਜੀ ਮੇਰਾ ਸਵਾਲ ਹੈ ਜਦੋਂ ਅਸੀਂ ਆਮ ਆਦਮੀ ਪਾਰਟੀ ਦੀ ਮੰਤੀਆਂ ਨੂੰ ਪੁੱਛਿਆ ਕਿ ਨਸ਼ਾ ਕੰਮ ਨਹੀਂ ਰੁਕ ਰਿਹਾ ਉਹ ਕਹਿੰਦੇ ਇਹ ਕੋਲ ਅਕਾਲੀ ਭਾਰਤ ਪਾਸ ਸਰਕਾਰ ਬੈਣੀ ਲੱਗਿਆ ਸੀ ਬੋਲੀ ਹੁਣ ਰੁਕੇਗਾ ਤੁਹਾਨੂੰ ਕਹੋ ਦੱਸੀ ਦੇਖੋ ਗੱਲ ਕੀ ਹੈ ਅਸੀਂ ਬਾਰ ਬਾਰ ਕਹਿ ਚੁੱਕੇ ਹਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਆਈ ਲੋਕ ਸਾਡੇ ਤੋਂ ਵੀ ਪਹਿਲਾਂ ਦੁਖੀ ਸੀ ਕਾਂਗਰਸ ਦੁਖੀ ਸੀ ਉਹਨਾਂ ਨੇ ਇਹਨਾਂ ਦੀਆਂ ਗੱਪਾਂ 'ਚ ਆ ਕੇ ਗੱਲਾਂ 'ਚ ਆ ਕੇ ਸੋਚ ਲਿਆ ਕਿ ਸਾਡਾ ਕੁਝ ਕੰਮ ਕਰਨਗੇ। ਲੇਕਿਨ ਅੱਜ 3.5 ਸਾਲ ਦੇ ਵਿੱਚ ਕਦੀ ਵੀ ਇੰਨਾ ਬੁਰਾ ਹਾਲ ਨਹੀਂ ਹੋਇਆ ਸੀ ਪੋਲੀਟਿਕਲੀ ਲਾਅ ਐਂਡ ਆਰਡਰ ਦਾ ਐਜੂਕੇਸ਼ਨ ਦਾ ਹੈਲਥ ਦਾ ਜਿੰਨਾ ਬੁਰਾ ਹਾਲ ਇਹਨਾਂ ਨੇ ਕਰਤਾ। ਇੱਕ ਗੱਲ ਸੁਣੋ ਮੈਂ ਜੇ ਕਿਸੇ ਬੈਂਕ ਕੋ ਜਾਵਾਂ ਕਿ ਜੀ ਮੈਨੂੰ ਲੋਨ ਚਾਹੀਦਾ ਬੈਂਕ ਲਿਸਟ ਕਰ ਲਵੇ ਖਾਨਾ ਸਾਹਿਬ ਨੇ ਨਹੀਂ ਤੁਹਾਡਾ ਤਾਂ ਨਾ ਡਿਪਾਰਟਮੈਂਟੋਂ ਲੋਨ ਹੀ ਹੈ ਨਾ ਕਿੰਨੀ ਵੱਡੀ ਸ਼ਰਮ ਦੀ ਗੱਲ ਹੋएगी ਮੇਰੇ ਵਾਸਤੇ। ਇਸ ਸਰਕਾਰ ਨੂੰ ਸ਼ਰਮ ਨਹੀਂ ਆਈ ਜਦੋਂ ਡਿਫਾਲਟਰ ਲਿਸਟ ਆ ਗਈ ਔਰ ਕਹਿਤਾ ਹੈ ਹੁਣ ਤੁਸੀਂ ਜਿੰਨੀ ਮਰਜੀ ਪ੍ਰਾਪਰਟੀ ਰੱਖਦੇ ਤੁਹਾਨੂੰ ਲੋਨ ਨਹੀਂ ਦੇਣਾ ਐਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਹਜ ਤੱਕ ਕਦੀ ਪੰਜਾਬ ਨੇ ਐਡਾ ਵੱਡਾ ਕਲੰਕ ਨਹੀਂ ਲੱਗਾ ਜਿੱਡਾ ਵੱਡਾ ਕਲੰਕ ਇਸ ਸਰਕਾਰ ਨੇ ਲਵਾਤਾ ਇੱਕ ਗੱਲ ਬਲਵੰਤ ਸਿੰਘ ਗਾਮੂ ਵਾਲਿਆਂ ਨੇ ਕਾਂਗਰਸ ਨੂੰ ਵੋਟ ਦਿੱਤੀ ਆ ਉਹ ਕਹਿੰਦੇ ਭਾਜੀਪੀ ਨੂੰ ਆਪਣਾ ਉਮੀਦਵਾਰ ਐਸਾ بڑا ਨਹੀਂ ਸੀ ਕਰਨਾ ਚਾਹੀਦਾ ਉਹਦੇ ਬਾਰੇ ਕੀ ਕਹਿੰਦੇ ਉਹ ਰਾਏ ਆਪਣੇ ਕੋ ਰੱਖਣ ਅਸੀਂ ਤਾਂ ਮੰਗੀ ਨਹੀਂ ਉਹਨਾਂ ਕੋਲ ਆਏ ਮੈਂ ਕਹਾਂ ਅਸੀਂ ਤਾਂ ਮੰਗੀ ਨਹੀਂ ਰਾਏ ਨਾ ਆਪਣੇ ਕੋ ਰੱਖਣ ਰਾਏ ਦੇਖੋ ਜੇ ਅਸੀਂ ਜਨਰਲ ਲਈਏ ਪਹਿਲਾ ਕੰਮ ਕਾਰਪੋਰਸ਼ਨ ਦਾ ਹੁੰਦਾ ਕਿ ਉਹ ਇੱਥੇ ਪਾਣੀ ਦੀ ਵਿਵਸਥਾ ਉਹ ਇੱਥੇ ਸਫਾਈ ਦੀ ਵਿਵਸਥਾ ਫਿਰ ਪੁਲਿਸ ਦਾ ਕੰਮ ਹੁੰਦਾ ਕਿ ਕਾਨੂੰਨ ਵਿਵਸਥਾ ਫਿਰ ਸਾਰੀ ਐਡਮਿਨਿਸਟ੍ਰੇਸ਼ਨ ਦਾ ਕੰਮ ਹੁੰਦਾ ਕਿ ਜਿਹੜੇ ਕੰਮ ਹੈਲਥ ਦੇ ਨੇ ਜਾਂ ਹੋਰ ਸੁਵਿਧਾਵਾਂ ਨੇ ਉਹ ਠੀਕ ਚੱਲਣ ਹੁਣ ਤੁਸੀਂ ਥੱਲੇ ਤੋਂ ਲੈ ਲਓ ਮੈਂ ਜਿੱਥੇ ਤੇ ਨੰਗੇ ਗਿਆ ਜੇ ਪਹਿਲਾਂ ਤਾਂ ਗੰਦਾ ਨਾਲਾ ਹੀ ਤੁਹਾਡਾ ਸਵਾਗਤ ਕਰਦਾ ਕਿ ਤੁਸੀਂ ਆਨੇ ਆ ਓਪਨ ਹੈ کافی ਦੇਰ ਦਾ ਲੱਗਾ ਹੋਇਆ ਜਦੋਂ ਪਰਦੇ ਤਾਂ ਇੰਟਰੋਡਕਸ਼ਨ ਹੁੰਦੀ ਹੈ ਗੰਨਾਂ ਨਾਲ ਆ ਗਿਆ ਫੇਰ ਤਾਂ ਕੋਈ ਨਹੀਂ ਸਾਫ ਹੋਇਆ ਵਾਦਾ ਕੀਤਾ ਸੀ ਅਸੀਂ ਸਾਫ ਕਰਾਂਗੇ ਫੇਰ ਕਿਸੇ ਔਰਡ ਚੱਲ ਜਾਓ ਉੱਥੇ ਸਫਾਈ ਪੂਰੀ ਨਹੀਂ ਹੈਗੀ ਪਾਣੀ ਪੂਰਾ ਨਹੀਂ ਆਂਦਾ ਬਿਜਲੀ ਤਾਂ ਆਂਦੀ ਨਹੀਂ ਹੁਣ ਉਹ ਕਹਿੰਦੇ ਆ ਜੀ ਬਿਜਲੀ ਹੈ ਨਹੀਂ ਇਸ ਕਰਕੇ ਪਾਣੀ ਹੈ ਨਹੀਂ ਵੀ ਇਹ ਸਰਕਾਰ ਨੇ ਦੇਣਾ ਲੋਕਾਂ ਨੇ ਥੋੜੇ ਦੇਣਾ ਇਹ ਇਸ ਕਰਕੇ ਮੈਂ ਸੋਚਦਾ ਮੈਂ ਇਹ ਸੋਚਦਾ ਸੀ ਮੈਂ ਕੰਢੀ ਵਾਲੀਏ ਤੋਂ ਬਲੌਂਗ ਕਰਦਾ ਕਿ ਜਿੰਨੀਆਂ ਸਮੱਸਿਆਵਾਂ ਹੈਗੀਆਂ ਨੇ ਸ਼ਾਇਦ ਸਾਡੇ ਹਲਕੇ 'ਚ ਹੀ ਹੈ ਲੇਕਿਨ ਮੈਂ ਤਾਂ ਇੱਥੇ ਆ ਕੇ ਦੇਖਿਆ ਕਿ ਇੰਨਾ ਪੌਸ਼ ਏਰੀਆ ਹੋਣ ਦੇ ਬਾਵਜੂਦ ਵੀ ਇਹ ਲੋਕ ਵੀ ਸਮੱਸਿਆ ਨਾ ਕਰੇ ਹੋਏ ਨੇ ਟ੍ਰੈਫਿਕ ਦੀ ਕਿੱਡੀ ਵੱਡੀ ਸਮੱਸਿਆ ਹੈ ਕਾਨੂੰਨ ਵਿਵਸਥਾ ਦੀ ਕਿੱਡੀ ਵੱਡੀ ਸਮੱਸਿਆ ਹੈ ਇੱਕ ਕੰਟਰੋਵਰਸੀ ਜਿਹੜੀ ਦੇ ਵਿੱਚ ਆ ਇੱਕ ਲੜਕੀ ਦੀ ਡੈਥ ਹੋ ਗਈ ਸੀ ਔਰ ਉਹਨੂੰ ਲੈ ਕੇ ਕਾਸਟੋਰ ਤੇ ਜਿਹੜੇ ਧਾਰਨੇ ਲੱਗ ਰਹੇ ਉਹਨਾਂ ਨੂੰ ਵੀ ਜੁਆਇਨ ਕਰ ਲਿਓ ਜਾਂ ਜਿਹੜੀ ਕਾਰਵਾਈ ਸਰਕਾਰ ਕਰਦੀ ਹੈ ਉਹਨਾਂ ਦੇ ਰੋਗ ਚ ਚਾਹੀਦੇ ਉਹਨੂੰ ਸਵਾਲ ਬਣਾਉਣੇ ਹੋ ਇਹਨੂੰ ਕਿਵੇਂ ਐਨਲਾਈਜ਼ ਕਰੀਏ ਕਿਵੇਂ ਕਰੋ ਦੇਖੋ ਇੱਕ ਰੀਅਲ ਇਨਕਾਉਂਟਰ ਹੁੰਦਾ ਇੱਕ ਫੇਕ ਇਨਕਾਉਂਟਰ ਹੁੰਦਾ ਅਸੀਂ ਫੇਕ ਇਨਕਾਉਂਟਰ ਦੇ ਹੱਥ ਚ ਆਗਰ ਕੋਈ ਘਟਨਾ ਹੁੰਦੀ ਹੈ ਮੁਲਾਜ਼ਮ ਮਲਜ਼ਮ ਫਾਇਰ ਕਰਦਾ ਕੁਝ ਕਰਦਾ ਉਹ ਤਾਂ ਠੀਕ ਹੈ ਪੁਲਿਸ ਨੇ ਆਪਣੀ ਸੈਲਫ ਡਿਫੈਂਸ ਵਾਸਤੇ ਕਰਨਾ ਹੀ ਹੈ ਲੇਕਿਨ ਤੁਸੀਂ ਕਹਿੰਦੇ ਕਿ ਮੋਲਜ ਨੂੰ ਮਾਰਨਾ ਹੀ ਹੈ ਪਤਾ ਨਹੀਂ ਉਹ ਸੱਚਾ ਕਿ ਝੂਠਾ ਕਿ ਕੋਰਟਾ ਦੇ ਬਣੇ ਹੋਇਆ ਫੇਕ ਇਨਕਾਉਂਟਰ ਨੂੰ ਅਸੀਂ ਹਮੇਸ਼ਾ ਨਿੰਦਾ ਕਰਦੇ ਨੌਜਵਾਨ ਦੇ ਵਾਇਸ ਪਾਉ ਇੱਥੇ ਆ ਵੀ ਰਹੇ ਉਹਨਾਂ ਨੇ ਕਹਿੰਦੇ ਕਿ ਸਾਡੇ ਨਾਲ ਧੱਕਾ ਹੋਇਆ ਕਿ ਪੁਲਿਸ ਨੇ ਜਿਹੜਾ ਮੈਂ ਸਿੰਪਲ ਸਵਾਲ ਪੁੱਛਦਾ ਕਿ ਇਹ ਫੇਕ ਇਨਕਾਉਂਟਰ ਫੇਕ ਇਨਕਾਉਂਟਰ ਜਿਹੜਾ ਹੈ ਉਹ ਅਸੀਂ ਉਹਦੀ ਨਿੰਦਾ ਕਰਦੇ ਉਹਦੇ ਲਈ ਆਵਾਜ਼ ਕਿਵੇਂ ਸਰ ਤੁਸੀਂ ਅੱਗੇ ਲੈ ਕੇ ਜਾਓਗੇ ਜਿਹੜੇ ਵੀ ਤੁਹਾਡੇ ਕੋਲੇ ਸਾਥ ਹੁੰਦੀ ਹੈ ਜੇ ਸਾਡੇ ਕੋ ਆਣਗੇ ਸਟੱਡੀ ਕਰਾਂਗੇ ਜੇ ਹੋਈ ਤਾਂ ਜੂ ਆਵਾਜ਼ ਠੰਮ ਦੇ Thank you. Thank you, thank you.